ਸਤਿ ਸ਼੍ਰੀ ਅਕਾਲ ਜੀ, ਹੋਰ ਕਿਦਾਂ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਸੇਵਕ ਬਰਾੜ, ਤੁਸੀਂ ਦੇਖ ਰਹੇ ਹੋ Malwa belt life in Cyprus. ਤੇ ਅੱਜ ਜਿਹੜਾ ਬਲੌਗ ਸ਼ੂਟ ਕਰਨ ਜਾ ਰਹੇ ਹਾਂਗੇ ਆਪਾਂ ਨਾਨਕਸਰ ਦਾ। ਨਾਨਕਸਰ ਬਰਸ਼ੀ ਹੈਗੀ,
ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ।
ਬਰਸ਼ੀ ਹੈਗੀ ਤੇ ਆਪਾਂ ਆਪਾਂ ਸਾਰੀ ਬਰਸ਼ੀ ਜਿਹੜਾ ਬਲੌਗ ਆ ਤੁਹਾਨੂੰ ਸ਼ੂਟ ਕਰਕੇ ਦਿਖਾਵਾਂਗੇ। ਤੇ ਜੇ ਜੇ ਕਿਸੇ ਨੇ ਆਉਣਾ ਹੋਇਆ ਨਾਨਕਸਰ ਤੇ ਆਪਾਂ ਲੋਕੇਸ਼ਨ ਮੈਂਸ਼ਨ ਕਰਾਂਗੇ ਤੇ ਤੁਸੀਂ ਆ ਸਕਦੇ ਹੋ। ਤੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਤੇ ਘੰਟੇ ਵਾਲਾ ਬਟਨ ਦੱਬ ਦੇਣਾ ਤਾਂ ਜੋ ਜਿਹੜੀਆਂ ਸਾਡੀਆਂ ਵੀਡੀਓ ਆ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਓ ਫਿਰ ਆਪਾਂ ਤੁਹਾਨੂੰ ਦਿਖਾਉਨੇ ਆਂਗੇ ਨਾਨਕਸਰ ਦੀ ਬਰਸ਼ੀ। ਆਪਾਂ ਖੜੇ ਆ ਪਿੰਡ ਰਸੂਲਪੁਰ ਤੇ ਕੌਂਕੇ ਪੈ ਜਾਂਦੇ, ਇੱਧਰ ਛੋਟੇ ਕੌਂਕੇ ਪੈ ਜਾਂਦੇ ਆਗੇ, ਉਹਦੇ ਵਿਚਾਲੇ ਇਹ ਲੰਗਰ ਆਗਾ। ਬਹੁਤ ਹੀ ਪੁਰਾਣਾ ਲੰਗਰ ਆ ਇਹ। ਜਦੋਂ ਵੀ ਨਾਨਕਸਰ ਦੀ ਬਰਸ਼ੀ ਆਉਂਦੀ ਆ ਜਿਹੜਾ ਇਹ ਲੰਗਰ ਆਗਾ ਲਾਇਆ ਜਾਂਦਾਗਾ ਪਿੰਡ ਰਸੂਲਪੁਰ ਦੇ ਤੇ ਕੌਂਕਿਆਂ ਦੇ ਲੋਕਾਂ ਵੱਲੋਂ। ਆਓ ਫਿਰ ਤੁਹਾਨੂੰ ਦਿਖਾਉਨੇ ਆਗੇ ਨਾਨਕਸਰ ਦੀ ਬਰਸ਼ੀ ਤੇ ਆਪਾਂ ਤੁਹਾਨੂੰ ਦਿਖਾਉਨੇ ਆਗੇ ਰਸੂਲਪੁਰ ਦਾ ਤੇ ਕੌਂਕਿਆਂ ਦਾ ਜਿਹੜਾ ਲੰਗਰ ਆਗਾ। ਆਓ ਫਿਰ।
ਜਿਹੜਾ ਇੱਥੇ ਲੰਗਰ ਹੁੰਦਾ ਗਾ ਉਹ ਦਾਲ ਰੋਟੀ ਅਤੇ ਜਲੇਬੀਆਂ ਦਾ ਲੰਗਰ ਹੁੰਦਾ ਗਾ ਅਤੇ ਇਹ ਬਰਸੀ ਤੋਂ ਚਾਰ ਪੰਜ ਦਿਨ ਪਹਿਲਾਂ ਲੰਗਰ ਲੱਗ ਜਾਂਦਾ ਗਾ। ਅਤੇ ਰਸੂਲਪੁਰ ਤੋਂ ਜਦੋਂ ਆਪਾਂ ਆਉਂਦੇ ਹੈਗੇ ਵੱਡੇ ਕੌਂਕਿਆਂ ਨੂੰ ਅਤੇ ਰਸਤੇ 'ਚ ਪੈਂਦਾ ਗਾ। ਅਤੇ ਬਾਕੀ ਇਹ ਲੰਗਰ 'ਤੇ ਇਕੱਠ ਬਹੁਤ ਜ਼ਿਆਦਾ ਹੁੰਦਾ ਗਾ, ਇਹਨੂੰ ਵੱਡਾ ਲੰਗਰ ਵੀ ਕਹਿ ਦਿੰਦੇ ਹੈਗੇ। ਅਤੇ ਇੱਥੇ ਲੋਕ ਬੜੀ ਸ਼ਰਧਾ ਨਾਲ ਸੇਵਾ ਵੀ ਕਰਦੇ ਹੈਗੇ ਅਤੇ ਬਹੁਤ ਹੀ ਵਧੀਆ ਪ੍ਰਬੰਧ ਹੁੰਦਾ ਸੇਵਾਦਾਰਾਂ ਦਾ। ਤੁਸੀਂ ਜਦੋਂ ਵੀ ਆਓ ਨਾਨਕਸਰ ਤਾਂ ਇਹ ਲੰਗਰ ਦੇ ਵਿੱਚ ਰੁਕ ਕੇ ਜ਼ਰੂਰ ਜਾ।
ਹਾਂਜੀ, ਆਪਾਂ ਪਹੁੰਚ ਚੁੱਕੇ ਆਂਗੇ ਨਾਨਕਸਰ। ਇਹ ਮੇਨ ਐਂਟਰੀ ਹੈਗੀ ਗੁਰਦੁਆਰਾ ਸਾਹਿਬ ਦੀ ਅਤੇ ਇਮਾਰਤ ਬਹੁਤ ਖੂਬਸੂਰਤ ਆ, ਇਕੱਠ ਬਹੁਤ ਜ਼ਿਆਦਾ ਅਤੇ ਦੁਕਾਨਾਂ ਨੇ ਤਾਂ ਰੌਣਕ ਲਾਈ ਪਈ ਆ, ਕਿਆ ਬਾਤਾਂ ਹੀ ਆ। ਅਤੇ ਕਰੋ ਦਰਸ਼ਨ ਤੁਸੀਂ ਫਿਰ ਨਾਨਕਸਰ ਦੇ ਅਤੇ ਫਿਰ ਆਪਾਂ ਅੱਗੇ ਨੂੰ ਚੱਲਦੇ ਆਂਗੇ। ਲੱਖਾਂ ਕਰੋੜਾਂ ਸੰਗਤਾਂ ਇੱਥੇ ਦਰਸ਼ਨ ਕਰਨ ਲਈ ਆਉਂਦੀਆਂ ਨੇ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ, ਕਿਉਂਕਿ ਇੱਥੇ ਜੋ ਵੀ ਸੱਚੇ ਮਨ ਨਾਲ ਅਰਦਾਸ ਕਰਦਾ ਗਾ ਅਤੇ ਉਹਦੀ ਜਿਹੜੀ ਅਰਦਾਸ ਹੈਗੀ ਉਹ ਪ੍ਰਵਾਨ ਹੁੰਦੀ ਹੈਗੀ। ਜਿਹੜਾ ਇਕੱਠ ਆ ਹਰ ਸਾਲ ਆਪਣਾ ਹੀ ਰਿਕਾਰਡ ਤੋੜਦਾ ਗਾ। ਅਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਨੇ, ਜੋ ਦੁਕਾਨਾਂ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਈਆਂ ਹੋਈਆਂ ਨੇ ਅਤੇ ਰੌਣਕਾਂ ਫੁੱਲ ਲੱਗੀਆਂ ਹੋਈਆਂ ਨੇ। ਮੈਨੂੰ ਨਹੀਂ ਪਤਾ ਇਹ ਚੀਜ਼ ਸਹੀ ਹੈ ਜਾਂ ਗਲਤ ਆ, ਪਰ ਇੱਥੇ ਜਿਹੜਾ ਨਸ਼ਾ ਸ਼ਰੇਆਮ ਵੇਚਿਆ ਜਾਂਦਾ ਗਾ, ਸੁੱਖੇ ਦੇ ਪਕੌੜੇ, ਭੰਗ, ਅੱਡੋ ਅੱਡ ਨਾਮ ਦਿੱਤੇ ਹੋਏ ਆ ਇਹਨਾਂ ਨੂੰ, ਪਰ ਹੈ ਤਾਂ ਇੱਕ ਨਸ਼ਾ ਹੀ ਹੈ ਨਾ। ਪਰ ਇਹ ਧਾਰਮਿਕ ਸਥਾਨਾਂ 'ਤੇ ਤੁਹਾਨੂੰ ਅਕਸਰ ਹੀ ਦੇਖਣ ਨੂੰ ਮਿਲਦਾ ਗਾ ਕਿ ਇਹ ਨਸ਼ਾ ਸ਼ਰੇਆਮ ਵੇਚਿਆ ਜਾਂਦਾ ਗਾ। ਇੱਥੋਂ ਦੇ ਪ੍ਰ ਪ੍ਰਬੰਧਕ ਵੀਰਾਂ ਨੂੰ ਚਾਹੀਦਾ ਗਾ ਕਿ ਉਹ ਇਸ ਚੀਜ਼ 'ਤੇ ਕੰਟਰੋਲ ਕਰਨ, ਇੱਦਾਂ ਦੀਆਂ ਚੀਜ਼ਾਂ ਨੂੰ ਦੂਰ ਰੱਖਿਆ ਜਾਵੇ ਸੰਗਤਾਂ ਤੋਂ।
ਬਾਬਾ ਜੀ ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ, ਕੀ ਹਾਲ ਚਾਲ ਨੇ? ਕੋਈ ਨਾ ਸੈੱਟ ਆ, ਸਹੀ ਆ ਇੱਥੇ। ਹੋਰ ਬਾਬਾ ਕਿੱਦਾਂ, ਕੀ ਹਾਲ ਚਾਲ ਆ? ਬਾਬਾ ਕਿਹੜੇ ਥਾਂ ਤੋਂ ਨੇ ਆਪਾਂ? ਤੁਹਾਨੂੰ ਦੇਖਿਆ ਬਹੁਤ ਹੈਗਾ। ਕਿਹੜੇ ਥਾਂ ਤੋਂ? ਠੀਕ ਆ ਜੀ। ਇੱਥੇ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ ਤੁਹਾਨੂੰ?
ਕੰਮ ਵਧੀਆ ਚੱਲਦਾ ਹੈਗਾ? ਜਾਂਦੇ ਆ ਬੰਦੇ ਕੈਨੇਡਾ ਅਮਰੀਕਾ ਤੋਂ? ਲੱਗ ਗਏ ਵੀਜ਼ੇ ਸਾਰਿਆਂ ਦੇ? ਠੀਕ ਆ। ਮਾੜਾ ਬਾ ਕਰਕੇ ਦਿਖਾਈ ਮਾੜਾ।
ਬੜੇ ਬੋਲੀ ਹੋ ਇੱਥੇ ਕੈਨੇਡਾ। ਕੋਈ ਗੱਲ ਨੀ, ਖੜੇ ਆ ਬਾਈ।
ਖੜੇ ਆ, ਕੋਈ ਨਾ ਬਾਬਾ ਹੈ।
ਲਓ ਜੀ, ਬਾਬੇ ਨੂੰ ਆਪਾਂ ਅਕਸਰ ਹੀ ਦੇਖਦੇ ਰਹਿੰਦੇ ਹੈਗੇ ਤੇ ਮੈਂ ਤੁਹਾਨੂੰ ਕੈਨੇਡਾ ਅਮਰੀਕਾ ਦੇ ਵੀਜ਼ੇ ਲੱਗਦੇ ਦਿਖਾਉਂਦੇ ਇੱਥੋਂ।
ਇੱਥੇ ਕੈਨੇਡਾ, ਇੱਥੇ ਅਮਰੀਕਾ, ਇੱਥੇ ਆਸਟ੍ਰੇਲੀਆ, ਇੱਥੇ ਯੂ ਐਸ ਏ,
ਕੀ ਬਾਤ!
ਇੱਥੇ ਲੰਡਨ, ਇੱਥੇ ਕੈਨੇਡਾ।
ਕੈਨੇਡਾ ਅਮਰੀਕਾ ਦੇ ਵੀਜ਼ੇ ਲੱਗਣ ਤੋਂ ਬਾਅਦ ਆਪਾਂ ਵੀ ਤੁਰ ਪਏ ਹਾਂ ਰਾਤ ਦਾ ਵਿਊ ਚੈੱਕ ਕਰਨ ਲਈ। ਅਤੇ ਮੈਨੂੰ ਵੀ ਇੱਥੇ ਆਉਂਦੇ ਨੂੰ ਘੱਟੋ ਘੱਟ ਸੱਤ ਸਾਲ ਹੋ ਗਏ, ਅੱਠ ਸਾਲ। ਮੈਂ ਇੱਥੇ ਹਰ ਸਾਲ ਬਰਸੀ 'ਤੇ ਆਉਂਦਾ ਗਾ ਅਤੇ ਰਾਤ ਲਾ ਕੇ ਜਾਂਦਾ ਗਾ। ਮੇਰੇ ਨਾਲ ਮੇਰੇ ਪਿੰਡ ਦੇ ਬਹੁਤ ਸਾਰੇ ਲੋਕ ਹੁੰਦੇ ਆ ਅਤੇ ਮੇਰੇ ਯਾਰ ਮਿੱਤਰ ਹੁੰਦੇ ਆ ਅਤੇ ਰਾਤ ਨੂੰ ਫਿਰ ਆਪਾਂ ਘੁੰਮਦੇ ਫਿਰਦੇ ਹੈਗੇ ਅਤੇ ਸਾਰੀ ਰਾਤ ਹੀ ਇੱਥੇ ਸੰਗਤਾਂ ਆਉਂਦੀਆਂ ਰਹਿੰਦੀਆਂ ਨੇ। ਅਤੇ ਆਹ ਮੇਰੇ ਦੋ ਯਾਰ ਆ ਗਏ, ਜਿਗਰ ਦੇ ਟੋਟੇ, ਇੱਕ ਦਾ ਨਾਮ ਲਵਪ੍ਰੀਤ ਅਤੇ ਭਿੰਦਰ।
ਆਏ ਨੀ ਬੋਲੀ
ਸਿੰਘ ਸਾਜੋ, ਮਾਂ ਬਾਪ ਦੀ ਸੇਵਾ ਕਰਿਆ ਕਰੋ, ਨਾਈਆਂ ਦਾ ਖਹਿੜਾ ਛੱਡ ਦੋ ਤੇ ਸਿੱਖੀ ਸਰੂਪ ਧਾਰਨ ਕਰ ਲੋ, ਕੜੇ ਪਾ ਲਓ, ਬਾਂਦਰ ਕੱਛੇ ਲਾ ਲਓ, ਬ੍ਰੇਕਾਂ ਵਾਲੇ ਪਾ ਲਓ, ਬਿਨਾਂ ਬ੍ਰੇਕੋਂ ਗੱਡੀਆਂ ਫੇਲ ਹੋ ਜਾਂਦੀਆਂ ਨੇ।
ਬਾਬਾ ਜੀ। ਹਾਂਜੀ ਬਾਬਾ ਜੀ, ਜ਼ਰੂਰ ਆ, ਜ਼ਰੂਰ ਬਾਬਾ ਜੀ, ਜ਼ਰੂਰ। ਬਾਬਾ ਜੀ, ਜ਼ਰੂਰ ਜੀ, ਜ਼ਰੂਰ। ਠੀਕ ਆ ਜੀ, ਠੀਕ ਆ ਬਾਬਾ ਜੀ।
ਬਾਬਾ ਜੀ।
ਬਾਈ ਕੀ ਹਾਲ ਨੇ?
ਵਧੀਆ ਜੀ, ਵਧੀਆ ਵਧੀਆ।
ਸਵਾਲ ਜਵਾਬ ਕਰੋਗੇ ਕੁਛ ਕੁ?
ਫਿਰ ਆਪਾਂ ਇੱਥੇ ਕੀ ਸਵਾਲ ਜਵਾਬ ਕਰਨਾ ਗੁਰੂ ਘਰੇ?
ਸਵਾਲ ਗੁਰੂ ਘਰੇ ਹੀ ਕਰ ਰਹੇ ਹਾਂ, ਪੁੱਛਣਾ ਨਾ ਆਪਾਂ ਵੀ ਕੀ
ਗੁਰੂ ਘਰ ਵਾਲੀ ਪੁੱਛਣਾ ਹੈਗਾ।
ਵਧੀਆ ਐ, ਚੜ੍ਹਦੀ ਕਲਾ ਜੀ।
ਚੱਲ ਸਵਾਲ ਕਰ ਪਹਿਲਾਂ।
ਦੋਲੇ ਹਾਲ ਤੋਂ। ਤੇ ਕਿੰਨਾ ਟਾਈਮ ਹੋ ਗਿਆ ਆਉਂਦੇ ਨੂੰ ਇੱਥੇ?
ਇੱਥੇ ਤਾਂ ਬਹੁਤ ਸਮੇਂ ਹੋ ਗਏ ਨੇ, ਪੱਚੀ ਤੀਹ ਸਾਲ ਹੋ ਗਏ ਆਉਂਦਿਆਂ ਨੂੰ।
ਇਹ ਜਿਹੜੀ ਬਰਸੀ ਆ ਬਾਈ, ਇਹ ਵੀ ਕਿੱਦਾਂ ਮਨਾਈ ਜਾਂਦੀ ਆ, ਕਾਹ ਤੋਂ ਇਹ?
ਬਹੁਤ ਵਧੀਆ, ਮਹਾਰਾਜ ਕਰਕੇ ਬਹੁਤ ਵਧੀਆ ਮਨਾਈ ਜਾਂਦੀ ਹੈ।
ਨਹੀਂ, ਕਿਉਂ ਬਣਾਈ ਜਾਂਦੀ ਹੈ?
ਵੀ ਮਤਲਬ ਵੀਰੇ
ਇਹ ਮਹਾਰਾਜ ਦੇ ਜਿਵੇਂ ਸ਼ਹੀਦ ਹੋਏ ਹਨ ਬੱਚੇ, ਕਿਵੇਂ ਲਈ ਲਾ ਲਓ, ਮਹਾਰਾਜ ਦੇ ਇੱਥੇ ਆਉਣ ਚ ਸੰਤ ਆਉਂਦੀ ਬਹੁਤ ਜ਼ਿਆਦਾ। ਸਾਨੂੰ ਇਹਨੇ ਇਤਿਹਾਸ ਦਾ ਨਹੀਂ ਪਤਾ, ਬਾਕੀ ਮਹਾਰਾਜ ਸਾਨੂੰ ਇਹ ਪਤਾ ਹੈ ਗੁਰੂ ਗੁਰੂ ਗੋਬਿੰਦ ਸਿੰਘ ਚੜ੍ਹਦੀ ਕਲਾ, ਨਜ਼ਾਰੇ ਮਹਾਰਾਜ।
ਇਹ ਇਹ ਗੁਰੂ ਗੋਬਿੰਦ ਸਿੰਘ ਦੇ ਕਰਕੇ ਮਨਾਈ ਜਾਂਦੀ ਬਰਸੀ?
ਨਹੀਂ ਨਹੀਂ, ਇਹ ਗੁਰੂ ਨਾਨਕ ਦੇਵ ਜੀ।
ਠੀਕ ਹੈ ਵੀਰੇ, ਓਕੇ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਹਾਰਾਜ ਨੇ ਨਾ ਜਿਹੜੇ ਉਹ ਕਰਨੀ ਵਾਲੇ ਨੇ, ਚੜ੍ਹਦੀ ਕਲਾ।
ਓਕੇ, ਆ ਜਾਓ ਮਾੜਾ ਜਿਹਾ। ਓਏ ਇੱਕ ਦੋ ਸਵਾਲ ਹੀ ਪੁੱਛਣ ਵਾਲੇ ਨਹੀਂ ਪੁੱਛਦਾ। ਤੂੰ ਆ ਜਾ, ਤੂੰ ਆ ਜਾ, ਤੂੰ ਆ ਜਾ।
ਭਾਈ ਬੋਲਣ ਨਹੀਂ ਆਉਂਦਾ ਯਾਰ।
ਇੱਕ ਮੈਂ ਹੀ ਪੁੱਛਣਾ, ਨਾਰਮਲ ਹੀ ਆ
ਨਹੀਂ, ਉਹਨੂੰ ਪੁੱਛ ਲੈ ਭਾਜੀ ਯਾਰ। ਬੋਲ। ਆ ਬਾਈ ਨੂੰ ਪੁੱਛ ਲਓ, ਇਹ ਆ ਪਿੱਛੇ ਆ ਭਾਜੀ ਖੜਾ ਯਾਰ ਇੱਧਰ ਮੜੇ ਆ।
ਕਰਦੇ ਕੀ ਹੈ, ਕੀ ਚੀਜ਼,
ਸਵਾਲ ਜਵਾਬ ਕਰਨੇ ਵੀਰੇ ਆਪਾਂ।
ਕਿਸ ਚੀਜ਼ ਬਾਰੇ
ਆਹੀ ਬਈ ਗੁਰੂ ਘਰ ਬਾਰੇ।
ਤੁਸੀਂ ਕਰੋ ਬਾਈ, ਕਿਸੇ ਹੋਰ ਨਾਲ।
ਕਿਹੜਾ ਪਿੰਡ ਆ ਵੀਰੇ ਤੁਹਾਡਾ?
ਫਿਰੋਜ਼ਪੁਰ ਸ਼ਹਿਰ, ਫਿਰੋਜ਼ਪੁਰ ਸ਼ਹਿਰ।
ਕਿਹੜਾ? ਅੱਛਾ, ਫਿਰੋਜ਼ਪੁਰ ਸ਼ਹਿਰ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਂ ਤਾਂ ਫਿਰ ਦੁਕਾਨ ਲਗਾਉਣ ਆਇਆ ਵਾਂ।
ਦੁਕਾਨ ਲਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਮੈਂ ਤਾਂ ਦੂਸਰੀ ਵਾਰੀ ਆਇਆ, ਦੂਸਰੀ ਵਾਰੀ ਆਇਆ ਵਾਂ।
ਦੋ ਸਾਲ ਹੋ ਗਏ? ਦੂਸਰੀ ਜਾਣੀ ਕਿ ਸਾਲ ਹੋ ਗਿਆ।
ਹਾਂਜੀ ਹਾਂਜੀ, ਸਾਲ ਹੋ ਗਿਆ।
ਠੀਕ ਆ। ਇਹ ਜਿਹੜੀ ਨਾਨਕਸਰ ਬਰਸੀ ਮਨਾਈ ਜਾਂਦੀ ਹੈਗੀ, ਇਹ ਵੀ ਕੀ ਹੋਇਆ ਸੀ ਇਸ ਦਿਨ?
ਇੰਨਾ ਆਪਣਾ ਨੌਲੇਜ ਨਹੀਂ ਹੈ ਵੀਰੇ।
ਠੀਕ ਆ, ਓਕੇ ਓਕੇ। ਚਲੋ, ਉਹ ਕੰਮ ਵਧੀਆ ਚੱਲਦਾ ਹੈਗਾ ਤੇ
ਵਧੀਆ ਚੱਲ ਰਿਹਾ। ਵਾਹਿਗੁਰੂ ਦੇ ਜਿੱਦਾਂ ਦਾਣਾ ਪਾਣੀ ਲਿਖਿਆ ਵੀਰੇ, ਉਹ ਤਾਂ ਮਿਲਣਾ ਹੀ ਮਿਲਣਾ ਵਾ।
ਠੀਕ ਆ, ਚਲੋ ਠੀਕ ਆ ਵੀਰੇ।
ਇੱਥੇ ਕਾਫੀ ਚੀਜ਼ਾਂ ਜਿਹੜੀਆਂ ਮੈਨੂੰ ਨਹੀਂ ਵਧੀਆ ਲੱਗੀਆਂ, ਤੁਸੀਂ ਦੱਸਣਾ, ਜਿਵੇਂ ਟਰੈਕਟਰਾਂ ਦੇ ਉੱਤੇ ਹੁੱਲੜਬਾਜ਼ੀ ਕਰਨਾ, ਠੀਕ ਆ। ਅਤੇ ਕਾਫੀ ਮੈਂ ਸਵਾਲ ਪੁੱਛੇ ਅਤੇ ਕਿਸੇ ਨੂੰ ਵੀ ਇਹ ਪਤਾ ਨਹੀਂ ਗਾ ਬਰਸੀ ਕਿਉਂ ਮਨਾਈ ਜਾਂਦੀ ਆ। ਬਸ ਲੋਕ ਇੱਕ ਦੂਜੇ ਨਾਲ ਹੀ ਉੱਦਾਂ ਹੀ ਸੈਰ ਸਪਾਟਾ ਕਰਨ ਆਉਂਦੇ ਆ, ਘੁੰਮਣ ਫਿਰਨ ਆਉਂਦੇ ਆ, ਪਰ ਇੱਦਾਂ ਨਹੀਂ ਚਾਹੀਦਾ। ਧਾਰਮਿਕ ਸਥਾਨਾਂ 'ਤੇ ਹੁੱਲੜਬਾਜ਼ੀ ਨਾ ਕਰਨ ਕਰੀ ਜਾਵੇ ਤਾਂ ਵਧੀਆ ਗੱਲ। ਦੂਸਰੇ ਦਿਨ ਆਪਾਂ ਫਿਰ ਖੂਨਦਾਨ ਕੈਂਪ ਦੇ ਵਿੱਚ ਚਲੇ ਗਏ। ਫਿਰ ਜਿੰਨੇ ਅਸੀਂ ਆਏ ਸੀਗੇ, ਅਸੀਂ ਸਾਰਿਆਂ ਨੇ ਸੋਚਿਆ ਵੀ ਖੂਨਦਾਨ ਕੀਤਾ ਜਾਵੇ ਇਸ ਪਾਵਨ ਸਥਾਨ ਦੇ ਉੱਪਰ। ਕਹਿੰਦੇ ਹੁੰਦੇ ਆ ਨਾ, ਖੂਨ ਦੀ ਇੱਕ ਬੂੰਦ ਕਿਸੇ ਦੀ ਜਾਨ ਬਚਾ ਸਕਦੀ ਹੈਗੀ, ਅਤੇ ਸੋ ਅਸੀਂ ਇਹ ਚੀਜ਼ ਨੂੰ ਸੋਚਦੇ ਹੋਏ ਫਿਰ ਖੂਨਦਾਨ ਕਰਨ ਲੱਗ ਗਏ ਹੈਗੇ। ਅਤੇ ਪਹਿਲਾਂ ਵਾਰੀ ਹੈਗੀ ਆ ਭਿੰਦਰ ਦੀ, ਸਰਟੀਫਿਕੇਟ ਮਿਲ ਗਿਆ ਭਿੰਦਰ ਨੂੰ ਖੂਨਦਾਨ ਕਰਨ ਦਾ। ਅਤੇ ਇੱਥੇ ਕਾਫੀ ਇਕੱਠ ਸੀਗਾ ਅਤੇ ਕਾਫੀ ਲੋਕ ਆ ਜਿਹੜੇ ਵੱਧ ਚੜ੍ਹ ਕੇ ਆਪਣਾ ਖੂਨ।
ਖੂਨਦਾਨ ਮਹਾਦਾਨ, ਵੱਧ ਤੋਂ ਵੱਧ ਖੂਨਦਾਨ ਕਰੋ ਜੀ।
ਖੂਨਦਾਨ ਕਰਨ ਤੋਂ ਬਾਅਦ ਅਸੀਂ ਫਿਰ ਇੱਥੇ ਪਾਰਕ ਦੇ ਵਿੱਚ ਪਹੁੰਚ ਚੁੱਕੇ ਹਾਂ। ਇੱਥੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਪਾਰਕ ਆ, ਬਹੁਤ ਮਸ਼ਹੂਰ ਆ ਅਤੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਕਹਿੰਦੇ ਹੁੰਦੇ ਆ ਨਾ, ਗੁਰੂਆਂ ਨੇ ਜੰਗਲ ਦੇ ਵਿੱਚ ਮੰਗਲ ਰਾ ਲਾ ਰੱਖੇ ਨੇ। ਇੰਨੇ ਵਧੀਆ ਤਰੀਕੇ ਨਾਲ ਮੇਨਟੇਨ ਰੱਖਿਆ ਨਾ ਇਹ ਪਾਰਕ ਨੂੰ ਕਿ ਤੁਹਾਨੂੰ ਇਹ ਲੱਗੂਗਾ ਇਹ ਪਾਰਕ ਦੇ ਵਿੱਚ ਆ ਕੇ ਕਿ ਤੁਸੀਂ ਕਿਸੇ ਜੰਗਲ ਦੇ ਵਿੱਚ ਆ ਚੁੱਕੇ ਹੋ। ਅਤੇ ਕਿਉਂਕਿ ਇੱਥੋਂ ਦਾ ਜਿਹੜਾ ਵਿਊ ਹੈਗਾ ਅਤੇ ਹਰਿਆਲੀ ਇੰਨੇ ਜ਼ਿਆਦਾ ਆ, ਹਰ ਇੱਕ ਦਰੱਖਤ ਆ ਜਿਹੜਾ ਉਹ ਪਰਫੈਕਟ ਆਪਣੀ ਜਗ੍ਹਾ 'ਤੇ ਹੈਗਾ ਅਤੇ ਬਹੁਤ ਹੀ ਜ਼ਿਆਦਾ ਸਫਾਈ ਆ ਅਤੇ ਦੇਖ ਕੇ ਇੱਥੇ ਰੂਹ ਖੁਸ਼ ਹੋ ਗਈ ਆ ਅਤੇ ਬਹੁਤ ਸ਼ਾਂਤੀ ਸੀ ਇੱਥੇ। ਇੱਥੇ ਬਿਲਕੁਲ ਰੌਲਾ ਰੱਪਾ ਨਹੀਂ ਪੈ ਰਿਹਾ ਸੀ, ਬਹੁਤ ਦੂਰ ਸੀ ਰੌਲੇ। ਸੋ ਇਹ ਸੀ ਸਾਡਾ ਅੱਜ ਦਾ ਬਲੌਗ ਅਤੇ ਤੁਸੀਂ ਸਾਰੇ ਜਾਣਿਆਂ ਨੇ ਦੱਸਣਾ ਬਲੌਗ ਕਿੱਦਾਂ ਦਾ ਲੱਗਿਆ ਅਤੇ ਸਾਡੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ, ਸਾਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਆਪਣੇ ਯਾਰਾਂ ਮਿੱਤਰਾਂ ਤੋਂ ਆਪਣਾ ਚੈਨਲ ਸਬਸਕ੍ਰਾਈਬ ਕਰਾ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਵੀਡੀਓ ਦੇ ਵਿੱਚ ਜੋ ਕੁਝ ਦੱਸਿਆ ਗਾ ਗਲਤ ਜਾਂ ਸਹੀ, ਉਹ ਕਮੈਂਟਾਂ ਦੇ ਵਿੱਚ ਦੱਸ ਦਿਓ।